ਵੱਡੇ ਕਰਕੇ ਸਕੈਮ ਯੂਕੇ ਚਲੇ ਜਾਂਦੇ ਹਾਂ। ਕੰਡੇ ਕਿਹੜੇ ਕਿਹੜੇ ਦੱਸਾਂ ਜਿਹੜੇ ਕੱਢ ਦਿੱਤੇ।
ਉਹ ਕਿੱਦਾਂ, ਚੀਮੇ ਬਾਈ ਦਾ ਗਾਣਾ ਸੁਣਿਆ ਨਵਾਂ?
ਸੁਣਿਆ ਮੈਂ।
ਮੈਂ ਕਿਹਾ ਪੁੱਛ ਲਈਏ ਵਿਚਾਰ ਤੁਹਾਡੇ, ਐਤਕੀ ਇੰਗਲੈਂਡ ਵੱਲ ਨੂੰ ਹੋ ਤੁਰੇ ਉਹ।
ਮੈਂ ਚੀਮੇ ਬਾਈ ਦੇ ਨਾ, ਚੀਮੇ ਬਾਈ ਸਾਰੇ ਗਾਣੇ ਤੇਰੇ ਵਧੀਆ ਮੇਰਾ ਵੀਰ, ਕੋਈ ਵੀ ਗਾਣਾ ਐਦਾਂ ਦਾ ਨਹੀਂ ਜਿਹੜਾ ਮਾੜਾ ਆ, ਤੇ ਅਸੀਂ ਸੁਣਦੇ ਵੀ ਸਾਰੇ ਆ।
ਓਕੇ।
ਚੀਮੇ ਬਾਈ, ਹੀਥਰੋ ਦੇ ਲਾਗੇ ਦੀ ਗੱਲ ਕਰਦਾ, ਉੱਥੇ ਸਕੈਮ ਕਰਕੇ ਆ ਜਾਂਦੇ ਚੀਮਾ ਬਾਈ ਕਹਿੰਦਾ।
ਆਹੋ।
ਚੀਮੇ ਬਾਈ
ਕਰਕੇ ਸਕੈਮ ਵੱਡੇ ਆ ਜਾਂਦੇ ਆ।
ਚੀਮੇ ਬਾਈ, ਹੀਥਰੋ ਦੇ ਲਾਗੇ ਹੀ ਰਹਿੰਦੇ ਆ, ਉਹਨੇ ਸਭ ਤੋਂ ਪਹਿਲਾਂ ਸਾਨੂੰ ਚੱਕਣਾ। ਚੀਮੇ ਬਾਈ ਮੇਰਾ ਭਰਾ ਹੈ ਨਾ, ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ। ਤੂੰ ਮੇਰਾ ਭਰਾ ਹੈ ਨਾ, ਜੇ ਤੈਨੂੰ ਕੋਈ ਯੂਕੇ ਕੰਮ ਆ ਜਾਂ ਕੋਈ ਚੀਜ਼ ਚਾਹੀਦੀ, ਅਸੀਂ ਤੈਨੂੰ ਖੁਦ ਡਿਲੀਵਰ ਕਰਾਂਗੇ।
ਯੂਕੇ ਨਾ ਆਈਂ।
ਤੂੰ ਯੂਕੇ ਨਾ ਆ ਮੇਰਾ ਵੀਰ।
ਨਹੀਂ, ਆਉਣਾ ਵੀ ਨਹੀਂ, ਨਾਮ ਵੀ ਨਾ ਲਈਂ ਭਰਾਵਾ।
ਤੂੰ ਨਾਂ ਵੀ ਨਹੀਂ ਲੈਣਾ। ਤੂੰ ਜੇ ਕਿਸੇ ਚੀਜ਼ ਦੀ, ਵਸਤੂ ਦੀ ਲੋੜ ਆ, ਸਾਨੂੰ ਦੱਸ ਮੇਰਾ ਭਰਾ, ਜਿੰਨਾ ਮਰਜ਼ੀ ਖਰਚਾ ਆਵੇ ਚੀਮੇ, ਅਸੀਂ ਆਪ ਕਰਾਂਗੇ। ਤੂੰ ਦੇਖ ਦੇਖ, ਤੂੰ ਯੰਗ ਗੋਟ ਬਣ ਗਿਆ ਨਹੀਂ, ਸਾਨੂੰ ਬੱਕਰੀਆਂ ਬਣਾ ਬਣਾ ਕੱਢਣਾ ਇੱਥੋਂ। ਮੈਂ ਤੇਰਾ ਗਾਣਾ ਚੀਮੇ ਬਾਈ ਸੁਣਿਆ, ਯੰਗ ਗੋਟ ਬਹੁਤ ਵਧੀਆ, ਵੀ ਇਹਨਾਂ ਨੇ ਜਿਹੜਾ ਸਾਨੂੰ ਭੇਡਾਂ ਬਣਾਉਣਾ ਹੈ ਨਾ ਬਈ, ਉਹ ਸਾਨੂੰ ਹੀ ਪਤਾ। ਚੀਮੇ ਬਾਈ, ਕੋਈ ਇਦਾਂ ਦੀ ਗੱਲ ਨਹੀਂ, ਮੇਰਾ ਭਰਾ ਭੇਟਾਂ ਗਾ, ਹੈਂ, ਕਵਾਲੀਆਂ ਗਾ, ਮੈਂ ਉੱਤੇ ਵੀ ਭੰਗੜਾ ਪਾਊਂ, ਪਰ ਯੂਕੇ ਦੀ ਗੱਲ ਨਾ ਕਰ। ਕੋਈ ਕੁਵੈਤ ਨਹੀਂ, ਕੁਵੈਤ ਵੀ ਬੰਦੇ ਨਾ, ਤੂੰ ਕੁਵੈਤ ਦਾ ਵੀ ਨਾਂ ਲੈ ਲਾ, ਉਹਨੇ ਕੁਵੈਤ ਵੀ ਬੈਨ ਕਰ ਦੇਣਾ। ਤੂੰ ਮੇਰਾ ਵੀਰ ਬਣ ਕੇ ਸਾਡਾ ਨਾਂ ਨਾ ਲੈ। ਦੇਖ ਲਾ, ਹਜੇ ਮੈਂ ਕਰਜ਼ਾ ਦੇਣਾ, ਮੈਨੂੰ ਉਹ ਲਾਹ ਲੈਣ ਦੇ। ਕਰਜ਼ਾ ਸਾਰੇ ਵੀਰਾਂ ਨੇ ਦੇਣਾ, ਅਸੀਂ ਕਰਜ਼ੇ ਦੇ ਵਿੱਚ ਹਜੇ ਡੁੱਬੇ ਆ ਮੇਰਾ ਭਰਾ, ਸਾਡਾ ਇਦਾਂ ਦਾ ਨਾ ਕੁਛ ਲੈ ਕੇ ਆ ਵਿੱਚ। ਯੂਕੇ ਤੋਂ ਅਸੀਂ ਅਪੀਲ ਕਰਦੇ ਆ, ਕਿਉਂਕਿ ਮੈਂ ਸੁਣਿਆ ਸਕੈਮ ਕਰਕੇ ਤੁਸੀਂ ਯੂਕੇ ਆ ਜਾਂਦੇ ਆ। ਜੇ ਯੂਕੇ ਆਉਣਾ ਮੇਰਾ ਵੀਰ, ਨਾਂ ਨਾ ਲੈ, ਤੈਨੂੰ ਪਨਾਹ ਸਾਰਾ ਕੁਛ ਅਸੀਂ ਦਿਆਂਗੇ, ਸਾਡਾ ਨਾਂ ਨਾ ਲੈ ਯੂਕੇ ਦਾ।
ਬਿਨਾਂ ਦੱਸੇ ਆ ਜਾ।
ਬਿਨਾਂ ਦੱਸੇ ਆ, ਚੁੱਪ ਚਪੀਤੇ ਆ, ਆਪਣੇ ਗਾਣੇ ਕੱਢ। ਜੇ ਤੈਨੂੰ ਅਮਰੀਕਾ ਵੀ ਕਿਸੇ ਚੀਜ਼ ਦੀ ਲੋੜ ਆ, ਅਸੀਂ ਆਪਦੀ ਦਿਹਾੜੀ ਚੋਂ ਤੇਰੇ ਲਈ ਸਬੰਧ ਕੱਢਾਂਗੇ। ਸੱਚੀ ਕਹਿੰਦਾ ਬਾਬਾ ਜੀ, ਅਸੀਂ ਜਿੰਨਾ, ਜੇ ਮੇਰੀ 50 ਪਾਉਂਡ ਦਿਹਾੜੀ ਆ, ਮੈਂ ਵਿੱਚੋਂ 25-30 ਪਾਉਂਡ ਤੇਲੇ ਕੱਢਿਆ ਕਰੂੰ। ਮੇਰਾ ਭਰਾ ਯੂਕੇ ਦਾ ਨਾਂ ਲੈ ਲੈ, ਮੈਂ 20 ਚ ਹੀ ਗੁਜ਼ਾਰਾ ਕਰ ਲੂੰ।
ਸਹੀ ਆ, ਸਹੀ ਆ।
ਹੈਂ, ਦੇਖ, ਜੇ ਕੋਈ ਗਾਣਾ ਗਾਉਣਾ ਕੋਈ ਨੇਪਾਲ ਦਾ, ਕੋਈ ਇਦਾਂ ਦੀ ਬੰਗਲਾਦੇਸ਼ ਦਾ ਗਾ ਲਾ, ਹਨਾ, ਕਿ ਸਾਡਾ ਦਾਲ ਫੁਲਕਾ ਇਹਨਾਂ ਕੰਟਰੀਆਂ 'ਚ ਚੱਲਦਾ ਰਵੇ, ਠੀਕ ਹੈ ਕਿ ਨਹੀਂ? ਜਿਵੇਂ ਵੀ ਦੇਖ, ਤੂੰ ਵੀ ਫੈਮਿਲੀ ਵਾਲਾ, ਅਸੀਂ ਵੀ ਨਿਆਣੇ ਨਿੱਕੇ ਫੈਮਲੀਆਂ ਵਾਲੇ ਆ। ਮੈਂ ਤੈਨੂੰ ਪਹਿਲਾਂ ਵੀ ਇਹ ਗੱਲ ਪਹਿਲਾਂ ਵੀ ਕਹੀ, ਮੈਂ ਹੁਣ ਵੀ ਕਹਿੰਦਾ, ਚੀਮੇ ਬਾਈ ਕਵਾਲੀਆਂ ਗਾ, ਮੈਂ ਇਦਾਂ ਦਾ ਲੱਕ ਹਿਲਾਊਂ ਸ਼ਕੀਰਾ ਵਾਲਾ, ਹਨਾ, ਸੱਚੀ ਕਹਿੰਦਾ, ਤੂੰ ਕਹੇਂਗਾ ਕਿ ਮੇਰਾ ਇਹ ਬਹੁਤ ਬਿੱਗ ਫੈਨ ਆ, ਪਰ ਇੰਗਲੈਂਡ ਬਾਰੇ ਇਦਾਂ ਦੀ ਕੋਈ ਤੈਂ ਸ਼ਬਦਾਵਲੀ ਨਹੀਂ ਕਰਨੀ ਕਿ ਜਿੰਨਾ ਸਾਨੂੰ ਜਿੱਦਾਂ ਤਕਲੀਫ ਹੋਵੇ। ਗਾਣੇ ਤੇਰੇ ਸਾਰੇ ਵਧੀਆ, ਅਸੀਂ ਸੁਣਦੇ, ਬਹੁਤ ਸੁਣਦੇ ਆ, ਪਰ ਚੀਮੇ ਬਾਈ ਇਹ ਕਹਿਰ ਨਾ ਕਮਾ, ਸਾਡੀ ਛਾਤੀ ਤੇ ਪੈਰ ਨਾ ਰੱਖ।